ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
ਜੀ, ਕਿੱਦਾਂ ਹਾਲ ਚਾਲ ਹੈ ਸਾਰੇ ਭੈਣ ਭਰਾਵਾਂ ਦਾ? ਉਮੀਦ ਕਰਦੇ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰੇ ਭੈਣ ਭਰਾਵਾਂ ਨੂੰ ਆਪਣੀ ਚੜ੍ਹਦੀ ਕਲਾ 'ਚ ਰੱਖੇ। ਤੇ ਲੋ ਜੀ, ਹਾਜ਼ਰ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਅਪਡੇਟ ਦੇ ਨਾਲ। ਟਾਈਟਲ ਤੁਸੀਂ ਦੇਖ ਲਿਆ ਹੋਏਗਾ, ਲੇਕਿਨ ਮੈਂ ਵੀ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਵਾਂ ਜੀ। ਪਾਕਿਸਤਾਨੀ ਵਜ਼ੀਰ ਨੇ ਯੂਐਨ ਦੇ ਵਿੱਚ ਸਿੱਖਾਂ ਦੀ ਗੱਲ ਕਰਕੇ ਸਿੱਖ ਕੌਮ ਨੂੰ ਅਲੱਗ ਪਹਿਚਾਨ ਦੇਣ ਦੀ ਗੱਲ ਕਰ ਦਿੱਤੀ, ਅਲੱਗ ਪਹਿਚਾਨ ਦਾ ਐਲਾਨ ਕਰ ਦਿੱਤਾ ਕਿ ਦੇਖੋ ਕਿ ਪਹਿਲੀ ਦਫਾ ਪਾਕਿਸਤਾਨੀ ਵਜ਼ੀਰ ਨੇ ਯੂਐਨ ਦੇ ਵਿੱਚ ਸਿੱਖ ਕੌਮ ਤੇ ਰਿਲੇਟਡ ਗੱਲ ਕੀਤੀ ਆ ਤੇ ਸਿੱਖ ਕੌਮ ਦੇ ਅਲੱਗ ਦੇਸ਼ ਦੀ ਜਿਹੜੀ ਆ ਉਹ ਵੀ ਗੱਲ ਕੀਤੀ ਆ। ਤੇ ਆਓ ਸਭ ਤੋਂ ਪਹਿਲੇ ਤੇ ਮਜ਼ੀਦ ਅਸੀਂ ਵੀਡੀਓ ਦੇਖ ਕੇ ਜਾਣਕਾਰੀ ਹਾਸਲ ਕਰ ਲੈਂਦੇ ਆ, ਫਿਰ ਇਸ ਤੇ ਕਰਦੇ ਆ ਵਿਚਾਰ ਸਾਂਝੇ। ਰਹਿਣਾ ਤੁਸੀਂ ਸਾਡੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ ਹੈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੰਟਰਸਟਿੰਗ ਤੇ ਇਨਫੋਰਮੇਟਿਵ ਹੋਏਗੀ। ਤੇ let's get started.
Has been targeting Sikh activists across the world. They've done so within Pakistan, where the Indian government has funded defunct terrorist organizations within Pakistan to conduct assassination of Sikh activists within Pakistan. The Indian government has engaged in similar criminal activity in Canada, where they've targeted Sikh activists in Canada.
ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਸਵਾਗਤ ਹੈ। ਸੋ ਵਿਊਅਰਸ, ਗੱਲਬਾਤ ਕਰਨ ਜਾ ਰਹੇ ਹਾਂ ਕਿ 4 ਰੋਜ਼ਾ ਭਾਰਤ ਪਾਕਿਸਤਾਨ ਟਕਰਾਅ ਦੌਰਾਨ ਸਿੱਖ ਕੌਮ ਖੁੱਲ੍ਹ ਕੇ ਭਾਰਤ ਦੇ ਵਿਰੁੱਧ ਭੁਗਤੀ। ਸਿੱਖਾਂ ਵੱਲੋਂ ਪਾਕਿਸਤਾਨ ਸਰਕਾਰ ਤੋਂ ਮੰਗ ਵੀ ਕੀਤੀ ਗਈ ਕਿ ਉਹ ਖਾਲਿਸਤਾਨ ਦੇ ਮੁੱਦੇ ਨੂੰ ਯੂਨਾਈਟਿਡ ਨੇਸ਼ਨ ਵਿੱਚ ਉਠਾਉਣ। ਇਸ ਸੰਬੰਧੀ ਪਾਕਿਸਤਾਨ ਵੱਲੋਂ ਕੀਤੀ ਗਈ ਛੋਟੀ ਜਿਹੀ ਪੇਸ਼ਕਦਮੀ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ, welcome ਕਰਦੇ ਹਾਂ। ਸੋ ਬਿਲਾਵਲ ਭੁੱਟੋ ਜ਼ਰਦਾਰੀ ਇੱਕ ਪਾਕਿਸਤਾਨੀ ਡੈਲੀਗੇਸ਼ਨ ਨਾਲ ਅਮਰੀਕਾ ਵਿੱਚ ਪਾਕਿਸਤਾਨ ਦਾ ਪੱਖ ਰੱਖਣ ਲਈ ਆਏ ਹੋਏ ਹਨ। ਸੋ ਪਾਕਿਸਤਾਨ ਅਮਰੀਕਨ ਥਿੰਕ ਟੈਂਕ ਦੇ ਨੁਮਾਇੰਦੇ ਰਜ਼ਾ ਰਜ਼ਾਕ ਜੀ ਨੇ ਉਹਨਾਂ ਨੂੰ ਖਾਲਿਸਤਾਨ ਦੇ ਮੁੱਦੇ ਤੇ ਸਟੈਂਡ ਲੈਣ ਲਈ ਸਵਾਲ ਕੀਤਾ। ਸੋ ਇਸ ਦੇ ਜਵਾਬ ਵਿੱਚ ਉਹਨਾਂ ਕੀ ਕਿਹਾ ਤੇ ਫਿਰ ਯੂਐਨ ਦੀ ਪ੍ਰੈਸ ਕਾਨਫਰੰਸ ਵਿੱਚ ਸਿੱਖਾਂ ਪ੍ਰਤੀ ਜੋ ਕਿਹਾ, ਉਹ ਸਾਡੇ ਕੋਲ ਵੀਡੀਓ ਜਿਹੜੀਆਂ ਸਾਡੇ ਕੋਲ ਮੌਜੂਦ ਨੇ, ਉਹ ਆਪਾਂ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਅਸੀਂ ਪਿਛਲੇ ਲਗਭਗ ਚਾਰ ਦਹਾਕਿਆਂ ਤੋਂ ਹੀ ਇਸ ਵਿਚਾਰ ਦੇ ਹਾਮੀ ਰਹੇ ਆਪਣੀਆਂ ਲਿਖਤਾਂ ਰਾਹੀਂ, ਬੇਸ਼ੱਕ ਟੀਵੀ 84 ਤਾਂ 13 ਸਾਲ ਪਹਿਲਾਂ ਸ਼ੁਰੂ ਕੀਤਾ ਹੈ, ਕਿ ਜਿਹੜੀ ਸਾਡੀ ਬੌਂਡਿੰਗ ਔਰ ਸਾਂਝ ਹੈ ਪਾਕਿਸਤਾਨ ਦੇ ਨਾਲ, ਜਿੱਥੇ ਇਤਿਹਾਸਕ ਗੁਰਧਾਮਾਂ ਦੀ ਹੈ, ਜਿੱਥੇ ਸਾਡੀ ਸ਼ੇਅਰਡ ਕਲਚਰਲ ਲੈਗੇਸੀ ਹੈ, ਸਾਡੀ ਬੋਲੀ ਦੀ ਸਾਂਝ ਹੈ, ਸਦੀਆਂ ਦੀ ਸਾਡੇ ਪੁਰਖਿਆਂ ਦੀ ਸਾਂਝ ਰਹੀ, ਭਾਵੇਂ 1947 ਇੱਕ ਪਾਗਲਪਨ ਦਾ ਦੌਰ, ਵਹਿਸ਼ੀਪੁਣੇ ਦਾ ਦੌਰ, ਜਿਸ ਨੇ ਜਿਹੜੀ ਕਿਸੇ ਤੀਜੀ ਧਿਰ ਦੀ ਖੇਡ ਦੇ ਵਿੱਚ ਅਸੀਂ ਫਸੇ। ਔਰ ਸਾਡਾ ਇਹ ਹਮੇਸ਼ਾ ਹੀ ਇਹ ਮੰਨਣਾ ਰਿਹਾ ਹੈ ਕਿ ਭਾਈ ਇਹ ਜਿਹੜੀਆਂ ਸਾਂਝਾਂ ਗੁਰੂ ਨੇ ਰੱਖੀਆਂ ਨੇ, ਜੇ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ ਪਾਕਿਸਤਾਨ 'ਚ ਹੈ, ਤੇ ਫਿਰ ਅਸੀਂ ਜੇ ਇਤਿਹਾਸ ਦੇ ਬੀਤੇ ਵੱਲ ਵੀ ਨਜ਼ਰ ਮਾਰਦੇ ਹਾਂ ਤੇ ਉਹ ਭਾਈ ਮਰਦਾਨਾ ਹੋਣ, ਸਾਈਂ ਮੀਆਂ ਮੀਰ ਹੋਣ, ਨਬੀ ਖਾਨ ਗਨੀ ਖਾਨ ਹੋਣ, ਰਾਏ ਕੱਲਾ ਹੋਏ, ਜਾਂ ਜਿਹੜਾ ਇਤਿਹਾਸ ਦੇ ਪੀਰ ਬੁੱਧੂ ਸ਼ਾਹ ਔਰ ਉਹਨਾਂ ਦੇ ਬੇਟੇ ਔਰ ਮੁਰੀਦਾਂ ਦੀ ਸ਼ਹਾਦਤ, ਉਹਨਾਂ ਦਾ ਖੂਨ, ਸਿੱਖਾਂ ਦਾ ਖੂਨ ਜਿਹੜਾ ਹੈ, ਉਸ ਜੰਗ ਦੇ ਵਿੱਚ, ਜਿਹੜਾ ਭੰਗਾਣੀ ਦਾ ਜੰਗ ਹੈ, ਉਸ 'ਚ ਸਾਂਝਾ ਡੁੱਲ੍ਹਣਾ, ਇਹ ਰੂਹਾਨੀ ਜਿਹੜੀਆਂ ਨੇ ਇਹ ਇਸ਼ਾਰੇ ਹੁੰਦੇ ਨੇ ਜਿਹੜੇ ਪ੍ਰੈਕਟੀਕਲੀ ਔਰ ਪੋਲੀਟੀਕਲੀ ਵੀ। ਔਰ ਅਸੀਂ ਪੰਜ ਧਰਤੀ, ਪੰਜ ਦਰਿਆਵਾਂ ਦੀ ਧਰਤੀ ਦੇ ਵਾਰਸ, ਸਾਡਾ ਸਭ ਕੁਝ ਹੀ ਸਾਂਝਾ ਹੈ। ਲੇਕਿਨ ਇਸ ਸਭ ਦੇ ਬਾਵਜੂਦ ਭਾਰਤ ਸਰਕਾਰ ਨੇ ਜੋ ਕੁਛ ਇਹਨਾਂ 77 ਸਾਲਾਂ 'ਚ ਨਾ ਖੁੱਲ੍ਹ ਕੇ ਗੁਰਦੁਆਰਿਆਂ ਦੇ ਦਰਸ਼ਨਾਂ ਤੋਂ ਜਾਣ ਲਈ ਕਦੇ ਪਾਕਿਸਤਾਨ ਦੇ ਨਾਲ ਗੁਫ਼ਤਗੂ ਸ਼ੁਰੂ ਕੀਤੀ, ਨਾ ਦੂਜਾ, ਰਾਦਰ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੂੰ ਦੂਰ ਰੱਖੋ, ਨਫ਼ਰਤ ਲਈ ਰੱਖੋ। ਸਿੱਖਾਂ ਨੂੰ ਵਰਤਦੇ ਰਹੇ ਫੌਜਾਂ ਦੇ ਵਿੱਚ 65, 71, ਇੱਧਰ ਉੱਧਰ, ਬਹਾਦਰ ਜਿਹੜਾ ਉਹ ਹਨੂਮਾਨ ਬਣਾ ਕੇ ਰੱਖਿਆ ਕਿ ਭਾਈ ਤੁਹਾਡੀ ਪੂਛ ਨੂੰ ਅੱਗ ਲਾਈ ਹੋਈ ਹੈ, ਤੁਹਾਨੂੰ ਕੱਖ ਨਹੀਂ ਦੇਣਾ, ਤੁਸੀਂ ਸਾਡੇ ਲਈ ਇਹ ਕਰਨਾ। ਨਤੀਜੇ ਦੇ ਤੌਰ ਤੇ ਅਸੀਂ ਜੂਨ 84 ਦੇ ਘੱਲੂਘਾਰੇ ਦੇ ਦਿਨਾਂ ਚੋਂ ਗੁਜ਼ਰ ਰਹੇ ਹਾਂ, ਜਿਹੜਾ ਸਾਡੇ ਲਈ ਇੱਕ ਨਾ ਸਿਰਫ ਬੋਲਟ ਫਰੋਮ the blue ਸੀ, ਉਹਨੇ ਸਾਡੇ ਵਿਚਲੀ ਸਿਆਸੀ ਚੇਤਨਾ ਨੂੰ ਵੀ ਇੱਕ ਨਵਾਂ ਰੁਖ ਦਿੱਤਾ, ਨਵੀਂ ਇੰਟਰਪ੍ਰੀਟੇਸ਼ਨ ਹਿਸਟਰੀ ਦੀ ਸ਼ੁਰੂ ਹੋਈ ਬੀਤੇ ਦੇ ਵਿੱਚ ਕਿ ਭਾਈ ਜੇ ਹੁਣ ਅਫਜ਼ਲ ਅਹਿਸਨ ਰੰਧਾਵਾ ਦੀ ਕਲਮ ਚੱਲਦੀ ਹੈ ਕਿ ਜੀ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ, ਤੇ ਇੱਕਦਮ ਸਾਨੂੰ ਉਹ ਪੰਜ ਸਦੀਆਂ ਦਾ ਵੈਰ ਔਰ ਫਿਰ ਦੁਸ਼ਮਣ ਤੇ ਸੱਜਣ ਦੀ ਪਛਾਣ ਵੱਲ ਤੁਰਨ ਦੀ ਗੱਲ ਆਈ। ਜ਼ਾਹਰ ਹੈ ਜੂਨ 84 ਤੋਂ ਬਾਅਦ ਜਿਹੜੇ ਸਾਡੇ ਯੋਧੇ ਰਾਵੀ ਪਾਰ ਜਾ ਕੇ ਬੈਠੇ, ਉਹਨਾਂ ਦੇ ਮਿੱਠੇ ਖੱਟੇ ਤਜਰਬੇ ਸੀ, ਉਸ ਵੇਰਵੇ 'ਚ ਮੈਂ ਨਹੀਂ ਜਾਵਾਂਗਾ। ਪਰ ਹੌਲੀ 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 ਉੱਥੋਂ ਦੀ ਆਵਾਮ ਤਾਂ ਪਾਕਿਸਤਾਨ ਦਾ ਹਮੇਸ਼ਾ ਹੀ ਪਿਆਰ ਕਰਦਾ ਰਿਹਾ ਹੈ ਔਰ ਉਹ ਤਾਂ ਜਿਵੇਂ ਮੈਂ ਕਿਹਾ ਵੀ ਉਹ ਅਜ਼ਲਾਂ ਦੀਆਂ ਸਾਂਝਾਂ ਵਾਲੀ ਗੱਲ ਹੈ। ਪਰ ਜਿਹੜੀ ਹਕੂਮਤੀ ਅਦਾਰੇ ਔਰ ਜਿਹੜੇ ਉਹਨਾਂ ਦੇ ਪਾਵਰਫੁਲ ਅਦਾਰੇ ਨੇ, ਉਹਨਾਂ ਨੂੰ ਵੀ ਹੌਲੀ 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 ਸਮਝ ਆਣੀ ਸ਼ੁਰੂ ਹੋਈ ਕਿ ਸਿੱਖ ਫੈਕਟਰ ਦੀ ਕੀ ਅਹਿਮੀਅਤ ਹੈ ਉਹਨਾਂ ਦੇ ਲਈ ਵੀ, ਪੋਲੀਟੀਕਲੀ ਵੀ, ਔਰ ਉਹਨਾਂ ਦੇ ਆਪਣੇ ਨੇਸ਼ਨ ਦੀ ਸੇਫਟੀ ਸਿਕਿਉਰਿਟੀ ਲਈ ਵੀ ਸਿੱਖ ਫੈਕਟਰ ਕਿੰਨਾ ਇੰਪੋਰਟੈਂਟ ਹੈ। ਔਰ ਜੇ ਅਸੀਂ ਬੇਸ਼ੱਕ ਜਦੋਂ ਅਸੀਂ ਵਿਦਇਨ ਕਮਿਊਨਿਟੀ ਗੱਲ ਕਰਦੇ ਸੀ, ਸਾਡੇ ਤੇ ਬਹੁਤ ਸਾਰੇ ਲੇਬਲ ਵੀ ਲੱਗਦੇ ਸੀ, ਕੋਈ ISI ਨਾਲ ਜੋੜਦਾ ਸੀ, ਕੋਈ ਪਾਕਿਸਤਾਨੀ ਹੋਣ ਦਾ ਵੀ ਜਿਹੜਾ ਉਹ ਖਿਤਾਬ ਦਿੰਦੇ ਸੀ ਕਿ ਹੈ ਹੀ ਪਾਕਿਸਤਾਨੀ ਨੇ ਜੀ ਇਹ। ਔਰ ਇਹੀ ਅਸੀਂ TV 84 ਤੇ ਵੀ ਫੇਸ ਕੀਤਾ। ਤੁਹਾਨੂੰ ਵੀ ਉਹ ਪਾਕਿਸਤਾਨੀ ਐਂਕਰ ਕਹਿੰਦੇ ਨੇ ਕਿ ਭਾਈ ਇਹ ਤਾਂ ਬਿਲਕੁਲ ਹੀ, ਇਹ ਤਾਂ ਅਸਲਾਮ ਅਲੈਕੁਮ ਵੀ ਕਰਦੇ ਨੇ ਤੇ ਇਹ ਉਹਨਾਂ ਨੂੰ ਜਸਟੀਫਾਈ ਵੀ ਕਰਦੇ ਨੇ। ਪਰ ਮੈਂ ਸਮਝਦਾ ਵੀ ਸੱਚ ਦਾ ਆਪਣਾ ਭਾਰ ਹੁੰਦਾ ਹੈ, ਵਕਤ ਬਹੁਤ ਸਾਰੀਆਂ ਚੀਜ਼ਾਂ ਦਾ ਜਵਾਬ ਹੁੰਦਾ ਹੈ। ਔਰ ਸਾਨੂੰ ਇਹ ਸੀ ਕਿ ਵੀ ਇਹ ਜਿਹੜੀ ਰੂਹਾਨੀ ਸਾਂਝ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਔਰ ਭਾਈ ਮਰਦਾਨੇ ਦੀ ਰਬਾਬ ਦੀ ਹੈ, ਇਸ ਨੇ ਹੀ ਅਲਟੀਮੇਟਲੀ ਪੋਲੀਟੀਕਲ ਸਾਂਝ ਵੀ ਬਣਨਾ ਹੈ। ਔਰ ਉਸ ਨੂੰ ਜਿਹੜਾ ਹੈ ਅੱਗੇ ਤੋਰਨ ਦੇ ਵਿੱਚ ਬੇਸ਼ੱਕ ਸਾਡੇ ਨਾਲ ਮਿਸਟਰ ਅਹਿਮਦ ਸ਼ੇਖ, ਉਹਨਾਂ ਦਾ ਸ਼ਿਕਾਗੋ ਦੇ ਵਿੱਚ ਮੇਲ 1992-93 ਦੇ ਵਿੱਚ, ਤੇ ਫਿਰ ਉਹਨਾਂ ਦੇ ਨਾਲ ਲਗਭਗ 18 ਸਾਲ ਦੀ ਸਾਂਝ ਵੀ ਰਹੀ। ਉਸ ਨੇ ਵੀ ਇੱਕ ਵੱਡਾ ਰੋਲ ਅਦਾ ਕੀਤਾ ਹੈ। ਉਹ ਅੰਮ੍ਰਿਤਸਰ ਦੇ ਜੰਮਪਲ ਸਨ, ਪੈਟਰੀਓਟਿਕ ਪਾਕਿਸਤਾਨੀ, ਜਿਹੜੀ ਕਾਕੂਲ ਫੌਜੀ ਅਕੈਡਮੀ ਚੋਂ ਉਹਨਾਂ ਦਾ ਹੋਇਆ ਜਿਹੜੀ ਸੀ ਟ੍ਰੇਨਿੰਗ, ਪਰ ਉਹ ਛੱਡ ਛੁੱਡ ਕੇ ਆ ਗਏ ਸੀ ਫੌਜ ਨੂੰ। ਸੋ ਉਹਨਾਂ ਨੇ ਸਾਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਦੇ ਔਰ ਉਹਨਾਂ ਤੋਂ ਬਹੁਤ ਕੁਝ ਸਿੱਖਣ ਦਾ ਵੀ ਸਬੱਬ ਹੋਇਆ। ਫਿਰ ਮੈਂ ਸਮਝਦਾ ਵੀ ਜਦੋਂ ਅਸੀਂ TV 84 ਸ਼ੁਰੂ ਕੀਤਾ ਔਰ ਇਹਨਾਂ ਸਾਰੇ ਵਰ੍ਹਿਆਂ ਦੇ ਦੌਰਾਨ ਪਾਕਿਸਤਾਨੀ ਅਮਰੀਕਨ ਥਿੰਕ ਟੈਂਕ, ਜਿਸ ਦੇ ਵਿੱਚ ਰਾਜਾ ਰਜ਼ਾਕ ਤੇ ਸਲੀਮ ਮਲਿਕ ਔਰ ਬੀਬੀ ਫਰੀਦਾ ਜੀ, ਇਹ ਇਨੀਸ਼ੀਅਲ ਜਿਨ੍ਹਾਂ ਦੇ ਚਿਹਰੇ ਅਸੀਂ ਦੇਖੇ, ਜਿਨ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਗਏ, ਉਹਨਾਂ ਨੇ ਸਾਨੂੰ ਬਹੁਤ ਮਾਣ ਤਾਣ ਦਿੱਤਾ।
ਅਸੀਂ ਗਏ।
ਔਰ ਉਹ ਇਹ ਪੀਰੀਅਡ ਸੀ ਜਦੋਂ ਅਸੀਂ ਇਹ ਗੱਲ ਅੱਜ ਵੀ ਦੁਹਰਾਉਂਦੇ ਹਾਂ, ਇਹ ਰਾਜਾ ਰਜ਼ਾਕ ਜੀ ਨੇ ਜਦੋਂ ਇਹ ਕਹਿਣਾ ਕਿ ਬਈ ਇਹ ਲਾਹੌਰ ਤੋਂ ਜਿਹੜੀ ਕਸ਼ਮੀਰ ਹੈ ਦੀ ਆਜ਼ਾਦੀ ਹੈ, ਉਹ ਖਾਲਿਸਤਾਨ ਚੋਂ ਹੀ ਗੁਜ਼ਰਦੀ ਹੈ, ਕਿ ਜੇ ਖਾਲਿਸਤਾਨ ਆਜ਼ਾਦ ਹੋਏਗਾ ਤੇ ਫੇਰ ਹੀ ਕਸ਼ਮੀਰ ਆਜ਼ਾਦ ਹੋਏਗਾ। ਔਰ ਇਹ ਆਲਰੇਡੀ ਮੇਰੀ ਇਹ ਸਟੇਟਮੈਂਟ ਤਾਂ ਫਾਰ ਇਅਰਸ ਰਹੀ ਹੈ ਕਿ the road from Lahore to Srinagar goes via Amritsar, ਕਿ ਜਾਣਾ ਉਧਰ ਦੀ ਪੈਣਾ। ਸੋ ਇਹ ਪਾਕਿਸਤਾਨ ਅਮਰੀਕਨ ਥਿੰਕ ਟੈਂਕ ਇਹ ਵੱਖਰੀ ਕਹਾਣੀ ਹੈ ਕਿ ਸਲੀਮ ਮਲਿਕ ਸਾਹਿਬ ਵਿਛੋੜਾ ਦੇ ਗਏ ਔਰ ਉਸ ਦੇ ਵਿੱਚ ਲੇਕਿਨ ਕੁਝ ਆਈਡੀਆਜ਼ ਜਿਹੜੇ ਸੋ ਕਰ ਦਿੱਤੇ ਜਾਂਦੇ ਨੇ, ਉਹ ਇੱਕ within America, within New York, Washington, ਇੱਕ ਉਹ ਕਮਿਟਡ ਕਲਾਸ ਪਾਕਿਸਤਾਨੀ ਵੀਰਾਂ ਭੈਣਾਂ ਦੀ ਜਿਹਨੂੰ ਇਹ ਜ਼ਰੂਰੀ ਲੱਗਾ ਕਿ ਵੀ ਸਿੱਖਾਂ ਦੇ ਨਾਲ ਸਾਂਝ ਉਹਨਾਂ ਦੇ ਆਪਣੀ ਵਤਨ ਪ੍ਰਸਤੀ ਲਈ ਵੀ ਜ਼ਰੂਰੀ ਹੈ ਔਰ ਜ਼ਾਹਰ ਹੈ ਕਿ ਜਿਹੜੀ ਸਾਂਝਾਂ ਦੀ ਕਹਾਣੀ ਵੀ ਹੈ ਔਰ ਇਹ ਯਤਨ ਜਿਹੜਾ ਹੌਲੀ ਹੌਲੀ ਠੁਕ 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 ਕਰਕੇ ਹੁੰਦਾ ਰਹਿੰਦਾ ਹੈ, ਉਹ ਆਪਣਾ ਜਲਵਾ ਵੀ ਦਿਖਾਉਂਦਾ ਹੈ। ਇਹ ਠੀਕ ਹੈ ਵੀ ਪਾਕਿਸਤਾਨੀ ਮੀਡੀਆ 'ਚ ਕਦੇ ਕੋਈ ਆਇਆ, ਕਿਸੇ ਦੀ ਦਿਲਚਸਪੀ ਹੁੰਦੀ ਸੀ, ਪਰ ਬਾਈ ਐਂਡ ਲਾਰਜ ਇਸ ਸਾਰੇ ਪੀਰੀਅਡ 'ਚ ਪਾਕਿਸਤਾਨੀ ਮੀਡੀਆ ਨੂੰ ਵੀ ਕੋਈ ਦਿਲਚਸਪੀ ਨਹੀਂ ਸੀ ਹੁੰਦੀ। ਪਰ ਇੱਕ ਪਾਸੇ ਟਰਾਂਸਨੈਸ਼ਨਲ ਰਿਪਰੈਸ਼ਨ, ਹਿੰਦੂਤਵੀਆਂ ਦਾ ਵਧਿਆ ਜਿਹੜਾ ਉਹਨਾਂ ਦੀ ਈਗੋ ਦਾ ਲੈਵਲ, ਪਾਕਿਸਤਾਨ ਨੂੰ ਬਿਲਕੁਲ ਜਿਹੜਾ ਨੇਸਤੋ ਨਾਬੂਦ ਕਰਨ ਦੀ ਉਹਨਾਂ ਦੀ ਸੋਚ, 20-22 ਕਰੋੜ ਭਾਰਤ ਦੇ ਮੁਸਲਮਾਨਾਂ ਨਾਲ ਹੁੰਦਾ ਸਲੂਕ, ਇਹ ਸਭ ਨੇ ਵੀ ਕੁਝ ਬਹੁਤ ਸਾਰਾ ਪੈਸ਼ਨ ਸਟਰ ਨਹੀਂ ਕੀਤਾ। ਕਸ਼ਮੀਰ 'ਚ ਦਿਲਚਸਪੀ ਰਹੀ ਪਾਕਿਸਤਾਨ ਦੀ, ਉਹ ਵੀ ਇੱਕ ਸਟੇਜ ਤੇ ਸਾਨੂੰ ਲੱਗਣ ਲੱਗਿਆ ਕਿ ਜਦੋਂ ਖੁੱਲ੍ਹੇ ਟ੍ਰੇਡ ਦੀ ਗੱਲ ਹੋਣ ਲੱਗ ਗਈ ਹੈ ਇੰਡੀਆ ਨਾਲ ਜਾਂ ਬਾਕੀ ਚੀਜ਼ਾਂ ਬੈਕ ਬਰਨਰ ਤੇ ਰੱਖੋ, ਫਿਰ ਦੇਖਿਆ ਜਾਏਗਾ, ਤੇ ਲੱਗਾ ਕਿ ਵੀ ਇਹ ਕਸ਼ਮੀਰ ਦੇ ਨਾਲ ਵੀ ਜਿਹੜਾ ਹੈ ਉਹਨਾਂ ਨੂੰ ਵੀ ਇਹ ਪਾਸੇ ਰੱਖ ਕੇ ਹੁਣ ਇਕਨੋਮਿਕਲ ਰਿਲੇਸ਼ਨਸ਼ਿਪ। ਲੇਕਿਨ ਉਹ ਗੱਲ ਉਹ ਹੈ ਵੀ ਇੱਕ ਪਾਸੇ ਉਹ ਕਹੇ ਨੱਥ ਕਢਾਣ ਨੂੰ, ਉਹ ਫਿਰ ਇਹ ਨੱਕ ਵਢਾਣ ਨੂੰ, ਹੋਣਾ ਤੇ ਉਹੀ ਸੀ ਅਲਟੀਮੇਟਲੀ। ਔਰ ਇਹ ਜਿਹੜਾ ਅਸੀਂ 4 ਰੋਜ਼ਾ ਜਿਹੜਾ 7 ਤੋਂ 10 ਮਈ ਤੱਕ ਟਕਰਾਅ ਹੈ, ਮਿਜ਼ਾਈਲ ਡਰੋਨ ਯੁੱਧ ਹੈ, ਇਸ ਦੀ ਸ਼ੁਰੂਆਤ ਤੋਂ ਪਹਿਲਾਂ ਹੀ ਜਦੋਂ ਕਿ 22 ਅਪ੍ਰੈਲ ਨੂੰ ਪਹਿਲਗਾਮ ਦਾ ਵਾਕਿਆ ਹੈ, ਫਾਲਸ ਫਲੈਗ ਆਪਰੇਸ਼ਨ ਇੰਡੀਅਨ ਏਜੰਸੀਆਂ ਵੱਲੋਂ ਕੀਤਾ ਜਾਂਦਾ ਹੈ, ਸਿੱਖਾਂ ਨੂੰ ਨਜ਼ਰ ਆ ਜਾਂਦਾ ਹੈ ਕਿ ਭਾਈ ਇਹ ਜਿਹੜਾ ਇਹ ਜੰਗ ਵੱਲ ਧੱਕ ਰਹੇ ਨੇ, ਸਿੱਖਾਂ ਨੂੰ ਵੀ ਬਲਦੀ ਦੇ ਬੂਥੇ 'ਚ ਦੇਣਗੇ, ਪੰਜਾਬ ਦੀ ਬਰਬਾਦੀ, ਸਿੱਖ ਫੌਜੀਆਂ ਦੀ। ਔਰ ਜਿਹੜੀ ਲਾਈਨ ਬਾਹਰਲੇ ਸਿੱਖਾਂ ਨੇ ਲਈ, ਉੱਥੋਂ ਵਾਲਿਆਂ ਨੇ ਦਬੀ ਆਵਾਜ਼ 'ਚ ਲਈ, ਇੱਧਰੋਂ ਸਿੱਖਾਂ ਨੇ ਖੁੱਲ੍ਹ ਕੇ ਲਈ। ਨਤੀਜੇ ਦੇ ਤੌਰ ਤੇ ਪਾਕਿਸਤਾਨ ਦੇ ਵਿੱਚ ਵੀ ਬੱਲੇ ਬੱਲੇ ਹੋ ਗਈ। ਪਾਕਿਸਤਾਨੀ ਮੀਡੀਆ ਦਾ ਵੀ ਕਿੰਨੇ ਚੈਨਲ ਨੇ ਜਿਹੜੇ ਅਜੇ ਵੀ ਇੰਟਰਵਿਊ ਦੇ ਲਈ ਵਕਤ ਮੰਗਦੇ ਨੇ ਔਰ ਨਾ ਹੀ ਕੋਈ ਟਰੈਵਲ ਹੋਣ ਕਰਕੇ ਨੇ, ਔਰ ਕਿੰਨਿਆਂ ਨੇ ਫਿਰ ਕਿੰਨੇ ਹੋਰ ਸਿੱਖ ਐਕਟਿਵਿਸਟ ਜਿਹੜੇ ਨੇ ਉਹ ਐਕਟਿਵ ਹੋਏ, ਜਿਨ੍ਹਾਂ ਨੇ ਅੱਡ ਅੱਡ ਥਾਵਾਂ ਤੇ ਇੰਟਰਵਿਊ ਦਿੱਤੇ। ਔਰ ਇਸ ਵੇਲੇ ਮੋਸਟ ਫੇਵਰਡ ਜਿਹੜਾ ਪਾਕਿਸਤਾਨੀ ਮੀਡੀਆ ਦਾ ਹੁੰਦਾ ਹੈ ਕਿ ਉਹ ਖਾਲਿਸਤਾਨ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਨੇ। ਜੀ। ਇਸ ਪੀਰੀਅਡ 'ਚ ਸਿੱਖਾਂ ਨੇ ਵੀ ਇਹ ਤਵੱਕੋ ਕੀਤੀ, ਹਾਲਾਂਕਿ ਤਵੱਕੋ ਤਾਂ ਸਾਡੀ ਪਹਿਲਾਂ ਤੋਂ ਵੀ ਸੀ ਕਿ ਭਾਈ ਪਾਕਿਸਤਾਨ ਦੇ ਜਿਹੜੇ ਅਫੀਸ਼ੀਅਲ ਲੈਵਲ ਦੇ ਉੱਤੇ ਇਹ ਗੱਲ ਸਿੱਖਾਂ ਦੀ ਹੋਣੀ ਚਾਹੀਦੀ ਹੈ, ਯੂਐਨ ਲੈਵਲ।
ਜੀ ਗਾਇਸ, ਤੇ ਆਹ ਸੀਗੀ ਅੱਜ ਦੀ ਵੀਡੀਓ। ਯੂਐਨਓ ਦੇ ਵਿੱਚ ਸਿੱਖਾਂ ਨੂੰ ਲੈ ਕੇ ਸਿੱਖਾਂ ਦੀ ਹੱਕ ਦੀ ਗੱਲ ਜਿਹੜੀ ਆ ਉਹ ਕੀਤੀ ਗਈ ਆ। ਪਾਕਿਸਤਾਨੀ ਵਜ਼ੀਰ ਨੇ ਜਿਹੜੀ ਆ ਉਹ ਗੱਲਬਾਤ ਕੀਤੀ ਆ, ਤੁਹਾਡੇ ਸਾਹਮਣੇ ਜਿਹੜਾ ਵੀਡੀਓ ਵੀ ਉਹਨਾਂ ਨੇ ਸ਼ੋਅ ਕੀਤੀ ਆ। ਬਾਕੀ ਇਹ ਬਹੁਤ ਜਿਹੜੀ ਆ ਨਾ ਵਧੀਆ ਗੱਲ ਆ ਕਿ ਦੇਖੋ ਯੂਐਨ ਦੇ ਵਿੱਚ ਵੀ ਸਿੱਖਾਂ ਨੂੰ ਮਤਲਬ ਕਿ ਪਹਿਚਾਣ ਦੇਣ ਦੀ ਗੱਲ ਕੀਤੀ ਗਈ ਆ।
ਅੱਛਾ, ਇਹ ਪਿੱਛੇ ਆਪਾਂ ਵੀਡੀਓ ਵੀ ਦੇਖੀ ਸੀ ਕਿ ਪੰਨੂ ਜੀ ਨੇ ਵੀ ਇੱਕ ਵੀਡੀਓ ਜਾਰੀ ਕੀਤਾ ਸੀ, ਉਹਨਾਂ ਨੇ ਸਪੈਸ਼ਲੀ ਇਹ ਗੱਲ ਕੀਤੀ ਸੀ ਕਿ ਅਗਰ ਹੋਰ ਕੁਛ ਨਹੀਂ ਨਾ, ਤੁਸੀਂ ਯੂਐਨਏ ਜਾ ਕੇ
ਹਾਂ, ਪਾਕਿਸਤਾਨੀਆਂ ਨੂੰ ਅਪੀਲ ਕੀਤੀ ਸੀ ਕਿ ਸਾਡਾ ਸਾਥ ਦਿਓ, ਯੂਐਨ ਚ ਜਾਓ, ਜਾ ਕੇ ਸਾਡੇ ਹੱਕ ਦੀ ਗੱਲ ਕਰੋ।
ਉੱਥੇ ਜਾ ਕੇ ਵੋਟਿੰਗ ਕਰ ਦਿਓ,
ਸਿੱਖਾਂ ਦਾ ਜਿਹੜਾ ਉਹ ਇੱਕ ਅਲੱਗ ਦੇਸ਼ ਹੋਣਾ ਚਾਹੀਦਾ ਹੈ। ਬਾਕੀ ਆਹ ਦੇਖੋ ਕਿ ਮੈਂ ਆਹ ਦੇਖ ਰਹੀ ਸੀਗੀ, ਸੋਚ ਰਹੀ ਸੀ ਕਿ 70 ਸਾਲਾਂ ਤੋਂ ਸਿੱਖਾਂ ਦੇ ਨਾਲ ਜ਼ਿਆਦਤੀ ਹੀ ਹੁੰਦੀ ਆਈ ਹੈ ਸਿੱਖ ਕੌਮ ਦੇ ਨਾਲ। ਤੁਸੀਂ ਦੇਖੋ ਕਿ ਜਿੰਨੀ ਸਿੱਖ ਕੌਮ ਦੇ ਨਾਲ ਜ਼ਿਆਦਤੀ ਹੋਈ ਆ, ਕਿਸੇ ਵੀ ਕੌਮ ਦੇ ਨਾਲ ਜਿਹੜਾ ਹੈ ਨਾ ਉਹ ਨਹੀਂ ਹੋਈ ਆ। ਹਾਲਾਂਕਿ ਦੇਖੋ ਸਿੱਖ ਕੌਮ ਨੇ ਫਾਇਦਾ ਵੀ ਬਹੁਤ ਦਿੱਤਾ ਹੈ ਤੇ ਸਿੱਖ ਕੌਮ ਨੂੰ ਹੀ ਅਸੀਂ ਜਿਹੜਾ ਉਹ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਟਾਰਗੇਟ ਕਰਦੇ ਆ। ਕੈਸੀ ਗੱਲ ਆ ਕਿ ਭਾਰਤੀ ਸਰਕਾਰ ਜਿਹੜੀ ਆ, ਜੇ ਕੈਨੇਡਾ ਦੇ ਵਿੱਚ ਸਿੱਖ ਕਮਿਊਨਿਟੀ ਆ, ਸਿੱਖ ਵਾ, ਤੇ ਉਹਨਾਂ ਨੂੰ ਟਾਰਗੇਟ ਕਰਨ ਤੇ ਲੱਗੇ ਹੋਏ ਆ। ਅਮਰੀਕਾ ਦੇ ਵਿੱਚ ਵੀ, ਮਤਲਬ ਕਿ ਆਪਣੀ ਸਰਜ਼ਮੀਨ ਦੇ ਵਿੱਚ ਤੇ ਉਹ ਸੇਫ ਨਹੀਂ ਆ, ਲੇਕਿਨ ਅਗਰ ਉਹ ਫੋਰਨ ਕੰਟਰੀ, ਅਦਰ ਕੰਟਰੀ 'ਚ ਜਾਂਦੇ ਆ ਤੇ ਉੱਥੇ ਵੀ ਉਹਨਾਂ ਨੂੰ ਧਮਕੀਆਂ ਮਿਲਦੀਆਂ।
ਅੱਛਾ, ਦੇਖੋ ਨਾ, ਸਾਡੇ ਮਿਨਿਸਟਰ ਬਿਲਾਵਲ ਭੁੱਟੋ ਜ਼ਰਦਾਰੀ ਗਏ ਨੇ, ਅਮਰੀਕਾ ਦੌਰੇ ਦੇ ਉੱਪਰ ਗਏ ਹਨ, ਠੀਕ ਹੈ।
ਤੇ اوتھے ਦੇ جیہڑے کوئی نمائندے نیں نا ਅਮਰੀਕਾ ਦੇ، اوہناں ਨੇ ਕੁਐਸਚਨ ਕੀਤਾ اوہناਂ کولوں ਅਬਾਊਟ ਸਿੱਖਾਂ ਨੂੰ ਲੈ ਕੇ، ٹھیک آ۔ ਤੇ اوہناں ਨੇ ਕਲੀਅਰ ਆਨਾ ਤਫਸੀਲ ਦੇ ਵਿੱਚ اوہناں ਨੇ ਜਵਾਬ ਦਿੱਤਾ ਕਿ ਇੰਡੀਅਨ ਗੌਰਮਿੰਟ ਵੱਲੋਂ ਇਹਨਾਂ ਨੂੰ ਕੈਨੇਡਾ ਦੇ ਵਿੱਚ ਤੱਕ ਜਿਹੜਾ ਕਿ ਟਾਰਗੇਟ ਕੀਤਾ ਜਾਂਦਾ ਵਾ।
ਟਾਰਗੇਟ ਕੀਤਾ ਜਾਂਦਾ ਹੈ, ਮਤਲਬ ਸਿੱਖਾਂ ਦੇ ਨਾਲ ਜ਼ਿਆਦਤੀ ਸਿੱਖਾਂ ਦੇ ਨਾਲ ਨਾਜਾਇਜ਼ ਕੀਤਾ ਜਾਂਦਾ ਹੈ, ਸਿੱਖਾਂ ਦੇ ਨਾਲ ਵਾਕਈ ਧੱਕਾ ਕੀਤਾ ਜਾਂਦਾ ਹੈ।
ਇੰਡੀਆ ਤੇ ਕੀਤਾ ਜਾਂਦਾ ਹੀ ਆ।
ਤੁਸੀਂ ਦੇਖੋ ਨਾ, ਇੰਨੀ ਵੱਡੀ ਇਹ ਲੀਡ ਤੋਂ ਜਿੱਤ ਕੇ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਉਹਨਾਂ ਨੇ ਜੇਲ੍ਹ 'ਚ ਪਾਇਆ ਹੋਇਆ ਹੈ। ਮਤਲਬ ਕਿ ਹਰ ਤਰਫ ਦੇਖਿਆ ਜਾਵੇ ਤੇ ਸਿੱਖਾਂ ਦੇ ਨਾਲ ਜਿਹੜੀ ਆ ਉਹ ਜ਼ਿਆਦਤੀ ਹੋਈ ਆ।
ਉਹ ਅਗਰ ਆਪਾਂ ਦੇਖਦੇ ਹਾਂ ਨਾ, ਜਿਨ੍ਹਾਂ ਨੂੰ ਇਹਨਾਂ ਨੇ ਜੇਲ੍ਹ 'ਚ ਪਾਇਆ ਹੈ, ਉਹ ਇੱਕ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਹੈ।
ਨੁਮਾਇੰਦਾ,
ਠੀਕ ਹੈ ਨਾ? 4 ਲੱਖ ਬੰਦਿਆਂ ਨੇ ਉਹਨੂੰ ਵੋਟ ਪਾਈ ਹੈ ਯਾਰ, ٹھیک ਹੈ, ਤੇ ਕੁਛ ਤੇ ਰਹਿਮ ਦਿਲੀ ਦਾ ਮੁਜ਼ਾਹਰਾ ਕਰੋ, ٹھیک ਹੈ।
ਬਾਈ ਗਾਇਸ, ਤੁਸੀਂ ਅੱਜ ਦੀ ਵੀਡੀਓ ਤੋਂ ਰਿਲੇਟਡ ਕੀ ਕਹਿੰਦੇ ਹੋ? ਤੁਹਾਡੀ ਕੀ ਰਾਏ ਆ? ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ। ਹੱਸਦੇ ਰਹੋ, ਵਸਦੇ ਰਹੋ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।